ਸਤਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਤਰਦਸ਼ਵੇਂ ਸਿੱਤਾ ਸ਼੍ਰੀ ਅਨੰਦਪੁਰ ਸਾਹਿਬ ਸਨ ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸ਼ਸਤਰ ਧਾਰੀ ਸਿੱਖ ਰੱਖ ਲੈਨੇ ਫੌਜਾਂ ਰੱਖ ਲਈਆਂ ਨੇ ਪਹਾੜੀ ਰਾਜਿਆਂ ਨਾਲ ਜੰਗ ਕਰਦੇ ਨੇ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਿਕਾਇਤ ਕਰ ਦਿੱਤੀ ਬਾਦਸ਼ਾਹ ਔਰੰਗਜ਼ੇਬ ਨਹੀਂ ਸਿਚੌਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧੇ ਇਸ ਲਈ ਆलमगिर ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਵਿੱਚ ਆਪਣੇ ਜਰਨੈਲ ਮੰਤਰੀ ਇਕੱਠੇ ਕਰ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਲਾ ਸਵਾਲ ਉਹਨੇ ਆਪਣੀ ਸਵਾਚ ਰੱਖਿਆ ਕਿ ਪਹਾੜੀਆਂ ਦੀ ਸ਼ਿਕਾਇਤ ਆਉਂਦੀ ਹੈ ਕੋਈ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ ਨੇ ਉਹਨਾਂ ਨੇ ਫੌਜਾਂ ਬਣਾ ਲਈਆਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧਣ ਨਹੀਂ ਦਿੱਤੀ ਤੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਤਲਵਾਰ ਤੇ ਪਹਨ ਦਾ ਬੀੜਾ 10000 ਰਜਤਪਣ ਦੀ ਖਿਲਤ ਰੱਖ ਕੇ ਉਹਨੇ ਕਿਹਾ ਕੋਈ ਜਰਨੈਲ ਉਠੋ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਚ ਪੇਸ਼ ਕਰ ਸਕੇ ਜਿੰਨੀ ਫੌਜ ਚਾਹੀਦੀ ਮੈਂ ਦਵਾਂ ਜਿੰਨੇ ਰਜਤਪਣ ਨੇ ਉਨੀ ਫੌਜ ਦਮੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਤੇ ਪੇਸ਼ ਕਰੋ ਸਭ ਜਰਨੈਲ ਵੇਖ ਰਹੇ ਸਨ ਉਨ੍ਹਾਂ ਵਿੱਚ 32 ਕਸਾਲਾਂ ਦਾ ਇੱਕ ਚੜ੍ਹਦੀ ਉਮਰ ਦਾ ਨੌਜਵਾਨ ਉਹ ਉੱਠ ਕੇ ਤਲਵਾਰ ਤੇ ਭਾਂ ਦਾ ਵੀੜਾ ਚੁੱਕ ਲਿਆ 10000 ਮੋਹਰਾਂ ਉਹਨੂੰ ਦੇ ਦਿੱਤੀਆਂ ਔਰੰਗਜ਼ੇ ਬਾਦਸ਼ਾਹ ਪੁੱਛਦਾ ਕਿੰਨੀ ਫੌਜ ਚਾਹੀਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ ਉਹ 32 ਸਾਲਾਂ ਦੇ ਜਰਨੈਲ ਨੇ ਬੜੇ ਹੰਕਾਰ ਵਿੱਚ ਕਿਹਾ ਜੀ 10000 ਫੌਜ ਦੇ ਦਿਓ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਪਕੜ ਕੇ ਤੁਹਾਡੇ ਦਰਬਾਰ 'ਚ ਪੇਸ਼ ਕਰਾਂ ਔਰ ਅੰਮ੍ਰੇ ਬਾਦਸ਼ਾਹ ਨੇ 10000 ਫੌਜ ਉਹਦੇ ਨਾਮ ਕਰ ਦਿੱਤੀ ਉਹਨੂੰ ਦੇ ਦਿੱਤਾ ਇੰਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ ਇੰਨੇ ਹਜ਼ਾਰ ਫੌਜ ਸਰਹੰਦ ਤੋਂ ਮਿਲੇਗੀ ਇੰਨੇ ਹਜ਼ਾਰ ਫੌਜ ਤੂੰ ਨਾਲ ਲੈ ਕੇ ਜਾਏਂਗਾ ਆਨੰਦਪੁਰ ਸਾਹਿਬ ਪਹੁੰਚਦਿਆਂ ਤੇਰੇ ਕੋਲ 10000 ਫੌਜ ਹੋਏਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਪੇਸ਼ ਕਰਨਾ ਹੈ ਜਾਂ ਮੁਰਦਾ ਪੇਸ਼ ਕਰਨਾ ਹੈ ਇਸ ਤਰ੍ਹਾਂ ਉਹ ਕਸਮ ਖਾ ਕੇ ਪਾਨ ਦਾ ਬੀੜਾ 10000 ਰਜਤ ਪਣ ਚੁੱਕੇ ਤੁਰ ਪਿਆ ਉਨੇ ਹਮਲਾ ਕਰਨਾ ਸੀ ਨੰਪੁਰ ਸਾਹਿਬ ਤੇ ਜਦੋਂ ਉਹਨੇ ਪੰਜਾਬ ਵਿੱਚ ਐਂਟਰ ਕੀਤਾ ਜਿਵੇਂ ਕੋਰ ਖੇਤਰ ਦੀ ਧਰਤੀ ਲੰਘਿਆ ਤੇ ਉਹਦੇ ਮਨ ਵਿੱਚ ਖਿਆਲ ਆਉਂਦਾ ਆਨੰਦਪੁਰ ਸਾਹਿਬ ਦਾ ਰਸਤਾ ਪਕੜਨਾ ਇਸ ਰਸਤੇ ਵਿੱਚ ਮੇਰੀ ਭੈਣ ਦਾ ਪਿੰਡ ਆਉਂਦਾ ਹੋਵੇ ਨਾ ਆਪਣੇ ਭੈਣ ਤੇ ਭਨੋਈਏ ਨੂੰ ਮਿਲ ਚੱਲਾਂ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਸੋਭਾ ਵਧੇਗੀ ਕਿ ਵਾਹ ਬੇਗਮ ਨਸੀਰਾ ਦਾ ਭਰਾ ਐਡਾ ਵੱਡਾ ਜਰਨੈਲ ਹੈ ਇਹਦੇ ਕੋਲ ਇੰਨੀਆਂ ਫੌਜਾਂ ਨੇ ਕਿਉਂਕਿ ਮਨੁੱਖੀ ਮਨ ਦੀ ਫਿਤਰਤ ਰਹਿੰਦੀ ਹੈ ਇਹਨੂੰ ਕੋਈ ਅੁੱਧਾ ਮਿਲ ਜਾਏ ਇਹ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਣਾ ਚਾਹੁੰਦਾ ਹੈ ਇਹ ਹੰਕਾਰੀ ਮਨ ਦੀ ਨਿਸ਼ਾਨੀ ਹੈ ਇਹਨੂੰ ਕੋਈ ਇੱਕ ਅੁੱਧਾ ਗਨਮਨ ਮਿਲ ਜਾਏ ਪਹਿਲਾਂ ਬੰਦਾ ਪੂਰੀ ਰਿਸ਼ਤੇਦਾਰੀ ਚ ਕਮਾਉਂਦਾ ਹੈ ਪਤਾ ਲੱਗ ਜਾਏ ਵੀ ਇਹਨੂੰ ਵੀ ਗਨਮਨ ਮਿਲੇਗਾ ਉਹਨੂੰ ਤਾਂ ਇੰਨੀ ਵੱਡੀ ਫੌਜ ਮਿਲੀ 10000 ਫੌਜ ਲੈ ਕੇ ਉਹ ਪੰਜਾਬ ਵਿੱਚ ਮੜਦਾ ਤੇ ਇਸੇ ਰਸਤੇ ਲੰਘਣੇ ਭੈਣ ਦਾ ਪਿੰਡ ਰਸਤੇ ਵਿੱਚ ਆਉਣੇ ਉਹਨੇ ਦੂਰ ਦੂਰ ਤੱਕ ਫੱਜਾਂ ਖਲਾਰ ਦਿੱਤੀਆਂ ਕੁਝ ਮੰਤਰੀਆਂ ਨੂੰ ਲੈ ਕੇ ਆਪਣੇ ਭੈਣ ਭਣੋਈਏ ਦੇ ਪਿੰਡ ਚ ਲੰਘ ਗਿਆ ਸਢੌਰੇ ਜਦੋਂ ਸਢੌਰੇ ਪਹੁੰਚਿਆ ਦੂਰ ਦੂਰ ਤੱਕ ਖਬਰਾਂ ਫੈਲ ਗਈਆਂ ਪਿੰਡ ਵਿੱਚ ਰੌਲਾ ਪੈ ਗਿਆ ਕੋਈ ਜਰਨੈਲ ਆਇਆ ਬੜਾ ਤਾਕਤਵਰ ਹੈ ਕਹਿੰਦੇ ਕਈ ਪਿੰਡਾਂ ਤੱਕ ਇਹਦੀ ਫੌਜ ਠਹਿਰੀ ਹੋਈ ਹੈ ਦਿੱਲੀੋਂ ਕਿਤੇ ਚੜ੍ਹਾਈ ਕਰਨ ਜਾ ਰਿਹਾ ਕੌਣ ਹੈ ਤਾਂ ਪਿੰਡ ਵਾਲੇ ਕਹਿੰਦੇ ਨਹੀਂ ਨਸੀਰਾਂ ਦਾ ਭਰਾ ਹੈ ਬੜਾ ਵੱਡਾ ਜਰਨੈਲ ਹੈ ਇੰਨੀਆਂ ਫੌਜਾਂ ਇਹਦੇ ਨਾਲ ਸਾਥ ਸੰਗਤ ਇਹ ਨਸੀਰਾਂ ਬੇਗਮ ਪਤਾ ਕੌਣ ਹੈ ਸਢੌਰੇ ਦੇ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਹੈ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਮੁਰੀਦ ਹੈ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਪੀਰ ਬੁੱਧੂ ਸ਼ਾਹ ਤੇ ਨਸੀਰਾਂ ਬੜੀ ਆਸਤਾ ਰੱਖਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੱਬ ਕਰਕੇ ਮੰਨਦੇ ਨੇ ਇਸ ਗੱਲ ਦਾ ਇਲਮ ਇਹਦੇ ਭਰਾ ਨੂੰ ਨਹੀਂ ਸੀ ਆਪਣੀ ਭੈਣ ਦੇ ਘਰ ਪਹੁੰਚ ਗਿਆ ਇਹਨੂੰ ਜਲਪਾਣੀ ਸ਼ਿਕਾਇਆ ਬੜਾ ਦਿਲ ਸਤਿਕਾਰ ਕੀਤਾ ਭੈਣ ਨੇ ਝਾੜ ਵਿੱਚ ਦਵਾਂ ਦਾ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ ਹੈ ਸੱਦੇ ਆਪ ਭਰਾ ਵਿਰਿਆ ਕੋਲ ਬਹਿ ਕੇ ਪ੍ਰਸ਼ਾਦਾ ਸ਼ਕ ਮੈਂ ਗਰਮ ਗਰਮ ਬਣਾਉਣੀ ਹੈ ਤੋ ਛਕੀ ਚਲ ਭੈਣਾ ਨੂੰ ਭਰਾਵਾਂ ਦਾ ਬੜਾ ਚਾਹ ਹੁੰਦਾ ਆਪਣ ਚੁੰਕੇ ਤੇ ਕੋਲ ਬਿਠਾ ਕੇ ਲੈ ਸੈਦੇ ਵਿਰੇ ਮੈਂ ਭੋਜਨ ਬਣਾਉਣੀ ਪ੍ਰਸ਼ਾਦਾ ਗਰਮ ਗਰਮ ਸ਼ਕ ਸੈਦਾ ਪ੍ਰਸ਼ਾਦਾ ਸ਼ਕ ਦਾ ਇਹਦਾ ਨਾਮ ਇਤਿਹਾਸ ਵਿੱਚ ਸਹਿਦ ਖਾਨ ਆਇਆ ਸਾ ਸੰਗਤ ਪ੍ਰਸ਼ਾਦਾ ਛਕਦੇ ਆ ਛਕਦੇ ਆ ਸ਼ਕਾਉਂਦੇ ਆ ਭੈਣ ਨਸੀਰਾ ਨੇ ਪੁੱਛ ਲਿਆ ਵੀਰਾ ਲੋਕ ਦੱਸਦੇ ਨੇ ਬੜੀ ਫੌਜ ਲੈ ਕੇ ਆਇਆ ਐਡਾ ਵੱਡਾ ਜਰਨੈਲ ਬਣ ਗਿਆ ਮੇਰੇ ਭਰਾ ਦੀ ਇੰਨੀ ਚੜ੍ਹਤ ਹੈ ਮੈਨੂੰ ਬੜੀ ਖੁਸ਼ੀ ਹੈ ਪਰ ਚੜ੍ਹਾਈ ਕਿੱਧਰ ਕੀਤੀ ਹੋ ਤੇ ਭੋਜਨ ਛਕਦੇ ਆ ਸਹਿਦਕਾਂ ਬੋਲਿਆ ਕਹਿੰਦਾ ਭੈਣੇ ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ ਮੈਂ ਉਹਨੂੰ ਪਕਣ ਵਾਸਤੇ ਚੱਲੇ ਜਦੋਂ ਇੰਨੀ ਗੱਲ ਕਹੀ ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ ਉਹਨੇ ਕਿਹਾ ਵੀਰਾ ਅੱਲਾਹ ਤਾਲਾ ਖੁਦਾ ਤੋਂ ਡਰ ਕਿਨੂੰ ਪਕੜਨ ਤੁਰ ਪਿਆ ਉਹਨੇ ਕਿਹਾ ਭੈਣੇ ਤੈਨੂੰ ਕੀ ਹੋਇਆ ਭੈਣ ਨਸੀਦਨ ਨੇ ਕਿਹਾ ਸੈਦੇਹਾ ਜਿਹਨੂੰ ਪਕੜਨ ਚੱਲਿਆ ਉਹ ਕੋਈ ਸਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ ਉਹ ਕੋਈ ਵਿਅਕਤੀ ਨਹੀਂ ਅੱਲਾਹ ਤਾਲਾ ਦੀ ਸ਼ਕਤੀ ਹੈ ਉਹਨੂੰ ਦੁਨੀਆਂ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ ਤੂੰ ਗਲਤ ਫੈਸਲਾ ਲੈ ਲਿਆ ਜਾ ਇੱਕ ਭੈਣ ਦੀ ਨਸੀਰਾਂ ਦੀ ਨਸੀਅਤ ਮੰਨ ਜੇ ਵਾਪਸ ਮੁੜ ਜਾ ਇੱਕ ਭੈਣ ਦੀ ਨਸੀਅਤ ਹੈ ਤੈਨੂੰ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ ਇੱਥੋਂ ਵਾਪਸ ਦਿੱਲੀ ਚਲਾ ਜਾ ਗੁੱਸੇ ਕਰੋਧ ਵਿੱਚ ਇਹਨੇ ਪ੍ਰਸ਼ਾਦਾ ਛੱਡ ਦਿੱਤਾ ਉੱਠ ਕੇ ਖਲੋ ਗਿਆ ਕਹਿਣ ਲੱਗਾ ਭੈਣੇ ਮੈਂ ਵੀ ਜਰਨੈਲਾਂ ਦੀ ਸਵਾ ਵਿੱਚ ਭਾਂ ਦਾ ਬੀੜਾ ਚੁੱਕਿਆ ਹੈ ਤੇ ਮੈਂ ਭਾਨ ਦਾ ਵੀਣਾ ਚੱਬ ਕੇ ਕਸਮ ਖਾਧੀ ਏ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਦਿੱਲੀ ਦਰਬਾਰ ਪੇਸ਼ ਕਰਾਂਗਾ ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ ਕਹਿੰਦੇ ਭੈਣ ਦੇ ਵਰਜਨ ਉੱਤੇ ਵੀ ਇਹ ਵਰਜਿਆ ਨਾ ਚਲਾ ਗਿਆ ਫੌਜਾਂ ਲੈ ਕੇ ਨੇਨੰਦਪੁਰ ਸਾਹਿਬ ਵੱਲ ਚੜ੍ਹਾਈ ਕੀਤੀ ਦਿਨ ਲੰਘਿਆ ਰਾਤ ਪੈ ਗਈ ਇਹਨੇ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕਰ ਲਿਆ ਦੂਰ ਦੂਰ ਤੱਕ ਫੌਜਾਂ ਖਲਾਰ ਦਿੱਤੀਆਂ ਜਿੱਥੇ ਨੇ ਡੇਰਾ ਕੀਤਾ ਨਾ ਉੱਥੇ ਅੱਜ ਸਥਾਨ ਬਣਿਆ ਹੋਇਆ ਹੈ ਸ਼੍ਰੀ ਅਨੰਦਪੁਰ ਸਾਹਿਬ ਤੋਂ 13 ਕਮਿਲ ਦੀ ਵਿੱਤ ਉੱਤੇ ਨੂਰਪੁਰ ਵਿੱਦੀ ਦੀ ਬਿਲਕੁਲ ਫਰਗਨਾ ਜੋਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਲਾਰੀਆਂ ਰੁਕ ਗਿਆ ਤੇ ਦੋ ਬੰਦੇ ਘੱਲੇ ਜਾਓ ਅਨੰਦਪੁਰ ਸਾਹਿਬ ਸੂਹ ਲੈ ਕੇ ਆਓ ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ ਹੁਣ ਸੁਣਿਓ ਅਰਦਾਸ ਕਿਵੇਂ ਕੰਮ ਕਰੇ ਇਨ ਦੋ ਬੰਦੇ ਭੇਜੇ ਅਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਏ 700 ਬੰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਿਆਦਾ ਨਹੀਂ ਉਹਦੇ ਕੋਲ ਕੋਈ ਤੋਪੀ ਨਿਸ਼ਾਨ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰ ਨੇ 700 ਬੰਦਾ ਲੜਨ ਵਾਲਾ ਹੱਸਿਆ ਬਣਾ ਸੈਦ ਖਾਨ ਕਹਿੰਦਾ ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਨਾ ਭੁੱਲ ਜਾ 700 ਬੰਦਾ ਤਾਂ ਅਸੀਂ ਸੱਤਾ ਘੰਟਿਆਂ ਵਿੱਚ ਪਕੜ ਲੈਣਾ ਸਭ ਕੁਝ ਕਰਦੇ ਇਹ ਤੇ ਮੇਰੇ ਦائیں ਹੱਥ ਦਾ ਕੰਮ ਹੈ ਬੜਾ ਹੰਕਾਰ ਵਿੱਚ ਮੇਰੇ ਕੋਲ 10000 ਫੌਜ ਉਹਨਾਂ ਕੋਲ 700 ਬੰਦਾ ਤਾਂ ਬੜਾ ਖੁਸ਼ ਹੋਇਆ ਇੱਧਰ ਸਡੋਰੇ ਮਿੱਠੀ ਭੈਣ ਨੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕੀਤੀ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਹੈ ਇੱਕ ਭੈਣ ਦੀ ਤੁਹਾਡੇ ਚਰਨਾਚਰ ਅਰਦਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਜਾਨੋ ਨਾ ਮਾਰਿਓ ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਿਓ ਮਹਾਰਾਜ ਉਹਨੂੰ ਮਾਰਿਓ ਨਾ ਕਿਤੇ ਇਹ ਹੁਣ ਭੈਣ ਅਰਦਾਸਾਂ ਕਰ ਮਹਾਰਾਜ ਮੇਰੇ ਭਰਾ ਸਹਿਬ ਖਾਨ ਨੂੰ ਜਾਨੋ ਨਾ ਮਾਰਿਓ ਉਹਨੂੰ ਆਪਣੇ ਚਰਨਾਚ ਰੱਖ ਲਿਓ ਸ਼ਾਮੀ ਵੀ ਅਰਦਾਸ ਸਵੇਰੇ ਵੀ ਅਰਦਾਸ ਇੱਕ ਭੈਣ ਨਿਤ ਅਰਦਾਸ ਕਰਦੀ ਹੈ ਇੱਧਰ ਅਨੰਦਪੁਰ ਸਾਹਿਬ ਗੁਰੂ ਗੋਵਿੰਦ ਸਿੰਘ ਮਹਾਰਾਜ ਬੈਠੇ ਨੇ ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਬੈਠਾ ਸੀ ਨਾ ਕਲਗੀ ਤਰਪਾਤਸ਼ਾ ਨੇ ਆਨੰਦਪੁਰ ਸਾਹਿਬ ਕਿਲਾ ਆਨੰਦਗੜ੍ਹ ਤੋਂ ਤੀਰ ਛੱਡਿਆ 13 ਮੀਲ ਦੀ ਵਿੱਥ ਤੇ ਨਿਸ਼ਾਨਾ ਮਾਰਿਆ ਜਿੱਥੇ ਸੈਦਕਨ ਬੈਠੇ ਦੇ ਪਲੰਘ ਦੇ ਭਾਵੇਂ ਚ ਤੀਰ ਵੱਜਿਆ ਜਦੋਂ